ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਸਿੱਖਾਂ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾਂਦਾ ਹੈ। ਪਿਛਲੇ ਦਿਨੀਂ ਬਲਦੇਵ ਸਿੰਘ ਸਿਰਸਾ, ਜਿਹੜੇ ਕਿ ਕਿਸਾਨ ਯੂਨੀਅਨ ਦੇ ਆਗੂ ਨੇ, ਤੇ ਨਾਲ ਉਹਨਾਂ ਦੇ ਦੋ ਹੋਰ ਸਾਥੀ, ਜਦੋਂ ਉਹ ਦੱਖਣ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਨੂੰ ਸੰਬੋਧਨ ਕਰਨ ਦੇ ਲਈ ਜਾਂ ਕਹਿ ਲਓ ਕਿ ਹਿੱਸਾ ਪਾਉਣ ਦੇ ਲਈ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਦਿੱਲੀ ਏਅਰਪੋਰਟ ਦੇ ਉੱਪਰ ਕਿਉਂ ਰੋਕਿਆ ਗਿਆ? ਕੀ ਕਾਰਨ ਨੇ ਕਿ ਬਾਰ-ਬਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆਉਂਦੀਆਂ ਨੇ? ਤੇ ਇਸ ਗੱਲ ਦੇ ਉੱਪਰ ਆਪਾਂ ਜਿਹੜਾ ਇਸ ਵੀਡੀਓ ਦੇ ਵਿੱਚ ਚਾਨਣਾ ਪਾਵਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਤਾਂ ਹੁਣ ਕੋਈ ਗੱਲ ਕਿਸੇ ਦੇ ਗਲੇ ਤੋਂ ਥੱਲੇ ਨਹੀਂ ਉਤਰਦੀ ਕਿ ਦਿੱਲੀ ਮੁਲਾਜ਼ਮਾਂ ਨੂੰ ਇਹ ਪਤਾ ਨਾ ਹੋਵੇ ਕਿ ਜਿਹੜਾ ਸਿੱਖਾਂ ਲਈ, ਅੰਮ੍ਰਿਤਧਾਰੀ ਸਿੱਖਾਂ ਲਈ ਕਿਰਪਾਨ ਹੈ ਜਿਹੜੀ, ਉਹ ਕਿੰਨਾ ਜ਼ਰੂਰੀ ਪੰਜ ਕਕਾਰਾਂ ਦੇ ਵਿੱਚੋਂ ਉਹ ਇੱਕ ਕਕਾਰ ਹੈ। ਤੇ ਜਦੋਂ ਕਿ ਇਹ ਸਾਰੀ ਹੁਣ ਦੁਨੀਆ ਦੇ ਵਿੱਚ ਹਰ ਇੱਕ ਦੇਸ਼ ਦੇ ਮਤਲਬ ਨਾਗਰਿਕਾਂ ਨੂੰ ਪਤਾ ਹੈਗਾ ਕਿ ਸਿੱਖ ਕੌਣ ਨੇ ਤੇ ਸਿੱਖਾਂ ਦੇ ਜਿਹੜੇ ਕਕਾਰ ਨੇ ਉਹ ਕੀ ਮਹੱਤਤਾ ਰੱਖਦੇ ਨੇ। ਲੇਕਿਨ ਦਿੱਲੀ ਦੇ ਵਿੱਚ ਅਗਰ ਕੋਈ ਆਫੀਸਰ ਜਾਂ ਇਹ ਕਹੇ ਕਿ ਉਹਨਾਂ ਨੂੰ ਪਤਾ ਨਹੀਂ ਸੀਗਾ, ਇਹ ਤਾਂ ਬਿਲਕੁਲ ਦਿਨ ਨੂੰ ਰਾਤ ਕਹਿਣ ਵਾਲੀ ਗੱਲ ਹੈ। ਲੇਕਿਨ ਦੋਸਤੋ, ਇਹਦੇ ਕਾਰਨ ਕੀ ਨੇ? ਪਹਿਲਾਂ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਘਟਨਾ ਦੀ ਸਾਂਝ ਪਾ ਲਾਂ। ਪਤਾ ਤੁਹਾਨੂੰ, ਤੁਸੀਂ ਖਬਰਾਂ ਸੁਣੀਆਂ ਸਾਰਿਆਂ ਨੇ ਕਿ ਭਾਈ ਬਲਦੇਵ ਸਿੰਘ ਸਿਰਸਾ ਜਿਹੜੇ ਕਿਸਾਨ ਆਗੂ ਨੇ, ਦੋ ਉਹਨਾਂ ਦੇ ਸਾਥੀ ਸੀਗੇ ਆਪਣਾ ਜਿਹੜੇ ਜਗਜੀਤ ਸਿੰਘ ਡੱਲਾ ਤੇ ਇੱਕ ਹੋਰ ਸਾਥੀ। ਇਹਨਾਂ ਦੇ ਜਦੋਂ ਕਿਰਪਾਨਾਂ ਪਾਈਆਂ ਸੀਗੀਆਂ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਰਪਾਨਾਂ ਦੇ ਸਮੇਤ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ, ਜਦੋਂ ਕਿ ਉਹਨਾਂ ਨੇ ਦੱਸਿਆ ਕਿ ਅਸੀਂ ਅਨੇਕਾਂ ਵਾਰੀ ਪਹਿਲਾਂ ਇਸੇ ਸਰੂਪ ਦੇ ਵਿੱਚ ਕਿਰਪਾਨ ਦੇ ਨਾਲ ਸਫ਼ਰ ਜਿਹੜਾ ਕਰ ਚੁੱਕੇ ਹਾਂ, ਕਿਉਂਕਿ ਜਿਹੜੀਆਂ ਘਰੇਲੂ ਉਡਾਨਾਂ ਹੁੰਦੀਆਂ ਨੇ ਉਹਦੇ 'ਚ ਤਾਂ ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਹੀ ਨਹੀਂ ਹੈਗੀ। ਇਹ ਕੋਈ ਇੰਟਰਨੈਸ਼ਨਲ ਏਅਰ ਆਪਣਾ ਉਡਾਨ ਨਹੀਂ ਸੀਗੀ। ਇਹ ਜਾਣ ਬੁੱਝ ਕੇ ਦੋਸਤੋ, ਦੋ ਕਾਰਨ ਇਹਦੇ ਆਪਾਂ ਨੂੰ ਲੱਗਦੇ ਨੇ ਕਿ ਇੱਕ ਤਾਂ ਕਾਰਨ ਇਹ ਹੈ ਕਿ ਉਹਨਾਂ ਨੂੰ ਆਪਾਂ ਨੂੰ ਪਤਾ ਕਿ ਸਿੱਖਾਂ ਤੋਂ ਨਫ਼ਰਤ ਹੈ ਤੇ ਨਾਲ ਕਿਸਾਨ ਆਗੂ ਹੋਣਾ। ਇਹ ਤਾਂ ਦੋਨੇ ਚੀਜ਼ਾਂ ਜਿਹੜੀਆਂ ਕੇਂਦਰ ਸਰਕਾਰ ਦੇ ਆਫੀਸਰਾਂ ਦੇ ਜਾਂ ਕੇਂਦਰ ਸਰਕਾਰ ਦੇ ਇਹ ਕਿਸੇ ਤਰ੍ਹਾਂ ਗਲੇ ਥੱਲੇ ਉਤਰਦੇ ਨਹੀਂ ਹੈਗੇ, ਕਿਉਂਕਿ ਇੱਕ ਉਹਨਾਂ ਨੂੰ ਪਤਾ ਹੈ ਕਿ ਇਹ ਕਿਸਾਨ ਆਗੂ ਨੇ, ਇਹ ਹੁਣ ਵੀ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੋਏ ਨੇ, ਤੇ ਦੂਜੇ ਪਾਸੇ ਇਹ ਸਿੱਖ ਨੇਗੇ। ਇਹਨਾਂ ਨੇ ਕਿਰਪਾਨ ਜਿਹੜੀ ਧਾਰਨ ਕੀਤੀ ਹੋਈ ਆ, ਉਹਦਾ ਮੁੱਦਾ ਬਣਾ ਕੇ, ਉਹਦਾ ਬਹਾਨਾ ਬਣਾ ਕੇ ਉਹਨਾਂ ਨੇ ਉਹਨਾਂ ਨੂੰ ਫਲਾਈਟ ਦੇ ਵਿੱਚ ਚੜ੍ਹਨ ਤੋਂ ਰੋਕਿਆ। ਦੋਸਤੋ, ਸਵਾਲ ਇੱਥੇ ਸਿਰਫ ਇੰਨਾ ਹੀ ਨਹੀਂ ਹੈਗਾ। ਉਦੋਂ ਦੂਜੀ ਗੱਲ ਹੈ ਜਿਹੜੀ, ਉਹ ਇਹ ਹੈ ਕਿ ਉਹ ਕਿਸਾਨ ਉੱਥੇ ਜਿਹੜੀ ਮਹਾ ਪੰਚਾਇਤ ਹੋ ਰਹੀ ਸੀ, ਕਿਸਾਨਾਂ ਦੀ, ਉਹਦੇ 'ਚ ਹਿੱਸਾ ਲੈਣ ਜਾ ਰਹੇ ਸੀ, ਜਾਂ ਫਿਰ ਉਹਨਾਂ ਦਾ ਕਹਿਣਾ ਗਾ ਕਿ ਸਰਕਾਰ ਇੰਨੀ ਡਰ ਕਿਉਂ ਗਈ ਆ ਕਿ ਸਰਕਾਰ ਜਿਹੜਾ ਹੈਗਾ ਉਹਨਾਂ ਦਾ ਉਹ ਨਹੀਂ ਕਰਦੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ। ਇਹ ਚੀਜ਼ਾਂ ਜਿਹੜੀਆਂ ਨੇਗੀਆਂ ਦੋਸਤੋ, ਇਹ ਵਿਚਾਰ ਜੋ ਗੋਚਰੇ ਨੇ, ਕਿਉਂਕਿ ਜੇ ਤਾਂ ਸਰਕਾਰਾਂ ਨੇ ਕਿਸਾਨ ਕਿਸਾਨ ਹੋਣ ਕਰਕੇ ਉਹਨਾਂ ਨੂੰ ਰੋਕਿਆ, ਉਹ ਵੀ ਬਹੁਤ ਵੱਡੀ ਗੱਲ ਹੈ। ਉਹ ਵੀ ਇਹਦਾ ਮਤਲਬ ਸਰਕਾਰ ਕਿਸਾਨਾਂ ਤੋਂ ਡਰ ਰਹੀ ਆ ਤੇ ਉਹਨਾਂ ਦੇ ਹੱਕਾਂ ਤੋਂ ਵਾਂਝੇ ਕਰ ਰਹੀ ਆ, ਕਿਉਂਕਿ ਕਿਸੇ ਨੂੰ ਵੀ ਇਹ ਅਧਿਕਾਰ ਹੈ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਜਾ ਕੇ ਉਹ ਆਪਣੀ ਗੱਲ ਰੱਖ ਸਕਦਾ, ਅੰਦੋਲਨ ਕਰ ਸਕਦਾ, ਇਹ ਕਾਨੂੰਨੀ ਰਾਈਟ ਨੇ ਉਹਨਾਂ ਦੇ। ਲੇਕਿਨ ਅਗਰ ਉਹਨਾਂ ਨੇ ਸਿੱਖ ਹੋਣ ਕਰਕੇ ਰੋਕਿਆ, ਇਹ ਉਦੋਂ ਵੀ ਪੁੱਜ ਕੇ ਮਾੜੀ ਗੱਲ ਹੈ ਕਿ ਤੁਸੀਂ ਮਤਲਬ ਇਸ ਤਰ੍ਹਾਂ ਸਿੱਖਾਂ ਨੂੰ ਵਾਰ-ਵਾਰ ਟਾਰਗੇਟ ਕਰੋਗੇ। ਹਰ ਰੋਜ਼ ਅਨੇਕਾਂ ਸਿੱਖ ਜਿਹੜੇ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਨੇ ਔਰ ਉਹਨਾਂ ਦੇ ਵਿੱਚੋਂ ਕਿੰਨੇ ਪਰਸੈਂਟ ਲੋਕਾਂ ਨੂੰ ਦੇ ਜਿਹੜੀਆਂ ਕਿਰਪਾਨਾਂ ਪਾਈਆਂ ਹੁੰਦੀਆਂ ਨੇ। ਸੋ ਇਸ ਕਰਕੇ ਇਹ ਜਿਹੜੀ ਦੋਨੇ ਹੀ ਗੱਲਾਂ ਨੇਗੀਆਂ, ਇਹਨਾਂ ਦੇ ਵਿੱਚੋਂ ਕੋਈ ਵੀ ਕਾਰਨ ਅਗਰ ਉਹ ਕਹਿਣ, ਸਰਕਾਰ ਕਹੇ ਕਿ ਇਸ ਕਾਰਨ ਕਰਕੇ ਰੋਕਿਆ ਸੀ, ਜਿਹੜੇ ਦੋਨੇ ਕਾਰਨ ਹੀ ਬਹੁਤ ਪੁੱਜ ਕੇ ਸਰਕਾਰ ਦੇ ਲਈ ਮਾੜੀ ਗੱਲ ਹੈਗੀ। ਇੱਕ ਸਿੱਖ ਨੂੰ ਕਕਾਰਾਂ ਤੋਂ ਵਾਂਝੇ ਕਰਕੇ ਤੋਰਨਾ, ਇਹ ਵੀ ਬਹੁਤ ਵੱਡੀ ਮਾੜੀ ਗੱਲ ਹੈ। ਦੋਸਤੋ, ਇਹਦੇ 'ਚ ਇੱਕ ਛੋਟਾ ਜਿਹਾ ਸਵਾਲ ਮੈਂ ਨਾਲ ਤੁਹਾਡੇ ਨਾਲ ਜ਼ਿਕਰ ਕਰਨਾ ਚਾਹਾਂਗਾ ਕਿ ਕੀ ਜਥੇਦਾਰ ਸਾਹਿਬਾਨ ਜਦੋਂ ਸਾਡੇ ਸਫ਼ਰ ਕਰਦੇ ਨੇ, ਉਹ ਅਨੇਕਾਂ ਦੇਸ਼ਾਂ ਦੇ ਦੌਰਿਆਂ ਤੇ ਜਾਂਦੇ ਰਹਿੰਦੇ ਨੇ, ਹੁਣ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਾ ਕੇ ਆਏ ਨੇ, ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਜਿਹੜਾ ਏਅਰਪੋਰਟ ਦੇ ਉੱਪਰ ਕਿਰਪਾਨਾਂ ਲਹਾ ਲਈਆਂ ਜਾਂਦੀਆਂ ਨੇ? ਜੇ ਫਿਰ ਲਹਾ ਲਈਆਂ ਜਾਂਦੀਆਂ ਨੇ, ਫਿਰ ਜਥੇਦਾਰ ਸਾਹਿਬਾਨ ਇਹ ਕਿਸ ਤਰ੍ਹਾਂ ਕਰ ਪਾਉਂਦੇ ਨੇ? ਇਹਦੇ ਬਾਰੇ ਵੀ ਥੋੜਾ ਸਮਝਣ ਦੀ ਲੋੜ ਹੈ। ਲੇਕਿਨ ਅਗਰ ਉਹ ਕਿਰਪਾਨ ਪਾ ਕੇ ਜਾਂਦੇ ਨੇ, ਜੇਕਰ ਜਥੇਦਾਰ ਸਾਹਿਬਾਨ ਸਾਡੇ ਕਿਰਪਾਨ ਪਾ ਕੇ ਜਾਂਦੇ ਨੇ, ਫਿਰ ਬਾਕੀ ਆਮ ਸਿੱਖ ਕਿਉਂ ਨਹੀਂ? ਕਿਉਂਕਿ ਸਾਡੇ 'ਚ ਕਿਸੇ ਚੀਜ਼ ਦਾ ਕੋਈ ਅੰਤਰ ਨਹੀਂ ਹੈਗਾ। ਜਦੋਂ ਕਿਸੇ ਨੇ ਅੰਮ੍ਰਿਤ ਛਕ ਲਿਆ ਤਾਂ ਉਹ ਸਾਰੇ ਬਰੋ ਬਰਾਬਰ ਹੋ ਜਾਂਦੇ ਨੇ, ਕੀ ਅਮੀਰ, ਕੀ ਗਰੀਬ, ਕੀ ਇੱਕ ਲੇਬਰ ਕਰਨ ਵਾਲਾ, ਮੈਂ ਕਹਿੰਦਾ ਚਾਹੇ ਕੋਈ ਗੋਹਾ ਕੂੜਾ ਕਰਨ ਵਾਲਾ, ਚਾਹੇ ਕੋਈ ਨਾਲੀਆਂ ਸਾਫ਼ ਕਰਨ ਵਾਲਾ ਸਿੰਘ ਹੈ, ਜਦੋਂ ਉਹ ਅੰਮ੍ਰਿਤ ਛਕ ਕੇ ਇੱਕੋ ਵਾਟੇ ਦੇ ਵਿੱਚੋਂ ਅੰਮ੍ਰਿਤ ਛਕ ਲੈਂਦੇ ਨੇ ਤਾਂ ਊਚ ਨੀਚ ਸਭ ਗੱਲਾਂ ਖਤਮ ਹੋ ਜਾਂਦੀਆਂ ਨੇ। ਸੋ ਇਸ ਕਰਕੇ ਜੇਕਰ ਜਥੇਦਾਰ ਸਾਹਿਬਾਨ ਨੂੰ ਇਜਾਜ਼ਤ ਹੈ ਤਾਂ ਬਾਕੀਆਂ ਨੂੰ ਕਿਉਂ ਨਹੀਂ? ਇਹ ਚੀਜ਼ਾਂ ਜਿਹੜੀਆਂ ਨੇਗੀਆਂ ਦੋਸਤੋ, ਇਹਦੇ 'ਚ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹ ਵਿਤਕਰਾ ਕਿਉਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।